ਇਕ ਤੇਰੇ ਨਾਮ ਦਾ ਸਹਾਰਾ ਮੇਰੇ ਨਾਲ ਬੋਲਣਾ ਕੰਦੀ ਮੇਰਾ ਕੰਦੀ ਕੁੰਜ ਮੰਦੀ ਵੇੜੀ ਮਾਂ ਕਿਰਪਾ ਕਰਦੀ ਮੇਰਾ ਕੰਦੀ ਚਾਹੇੁਰਾ ਲਾਗੂ ਰਾਣਾ ਹੈ ਹਜ਼ਾਰੇ ਤੇਰੇ ਜੀਵਨ ਦਾ ਰਾਣਾ ਹੈ ਰਾਣਾ ਹੈ ਤੇਰੇ ਨਾਮ ਦਾ ਬਸ ਹਾਰਾ ਹੈ ਜੇ ਮਾਝੇ ਦਾ ਪੁੱਤ ਜਿਨਾ ਕਿਲੇ ਨਾ ਖਾਂਪਾ ਬੋਲੋ ਮਾਂ ਪੜੇ ਪੜਾਵੇ ਮਾਂ ਬੇਚਨੋ ਰਾਨੀ ਅੰਮ੍ਰਿਤ ਕਦੇ ਆਣੇ ਮਾਂ ਨਹੀਂ ਬੋਲ ਰੰਗ ਤੇਰਾ ਕਦੀ ਤੇਰਾ ਕਦੀ ਮਾਂ ਮਾਂ ਕਹਿ ਮਾਂ ਕਹੇ ਰੰਧਨਾਨ ਕੁਮਾਰ ਸਣੀ ਜੀ ਉਹ ਸਾਡੇ ਅਹੋਜਾਨੀ ਦੇ ਸੁੰਦਰ ਸਰੂਪੇ ਰੰਧਨ ਮੈਂਬਰ ਨੇ ਜਿਸਾਰੇ ਵੱਲੋਂ ਬੜੇ ਸਤਿਕਾਰ ਦੇ ਨਾਲ ਪਹਾਰਾ ਨਹੀਂ ਚੜਦੀਆਂ ਕਲਾਂ ਜੁੜੇ ਰਹੇ ਸਵਾਗਤ ਦਾਤੀ ਮਾਦੇ ਚਰਨਾ ਵਿੱਚ ਸੁੰਦਰ ਰੰਧਨ ਨਾਲ ਮਾ ਚਿੰਤਿਆ ਗੁਦਿਆ ਦੁਨੀਆ ਤੇਰੀ ਹੋਣਾ ਤੇ ਹੰਦੀਆ ਦੁਨੀਆ ਮੈਨੂੰ ਗੁਦਿਆ ਦੁਨੀਆ ਤੇ ਕੋਈ ਵੇਰਾ ਮੇਰਾ ਮੇਰਾ ਭਾਈ ਕਦਿਆ ਕੁੱਤੇ ਦਾ ਵੇਰਾ ਮੇਰਾ ਮੇਰਾ ਕਿਆ ਜੈ ਮਾਤਾ ਜੀ ਸ੍ਰੀ ਗੋਪਾਲ ਮੰਦਰ ਵਿੱਚ ਨਰ ਨਰਾਤਿਆਂ ਦਾ ਆਯੋਜਨ ਕੀਤਾ ਗਿਆ ਉਸ ਵਿੱਚ ਜਿਹੜਾ ਚੌਕੀਆਂ ਦਾ ਯੋਜਨ ਕੀਤਾ ਜਾਂਦਾ ਉਸ ਵਿੱਚ ਅੱਜ ਤੀਸਰਾ ਨਰਾਤਾ ਹੈ ਤੀਸਰੀ ਚੌਕੀ ਜਿਸ ਵਿੱਚ ਮਸ਼ਹੂਰ ਗਾਇਕ ਸ੍ਰੀ ਸੰਨੀ ਅਲਮਸਤ ਗੁਣਗਾਨ ਕਰ ਰਹੇ ਔਰ ਭਗਤ ਇਸ ਦਾ ਨੂੰ ਬੜੇ ਹੀ ਪਿਆਰ ਨਾਲ ਸਰਵਰ ਕਰ ਰਹੇ ਹਨ ਔਰ ਭਾਰੀ ਗਿਣਤੀ ਵਿੱਚ ਲੋਕ ਮੰਦਰ ਵਿੱਚ ਪਹੁੰਚ ਰਹੇ ਹਨ ਇੰਨੀ ਮਤਲਬ ਇੰਨੀ ਭਾਰੀ ਗਿੰਦ ਵਿੱਚ ਲੋਕ ਆ ਰਹੇ ਹਨ ਵੀ ਬੈਠਣ ਲਈ ਜਗ੍ਹਾ ਨਹੀਂ ਹੈਗੀ ਔਰ ਮੰਦਰ ਕਮੇਟੀ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹਨ ਜਿਸ ਵਿੱਚ ਮੰਦਰ ਨੂੰ ਬਹੁਤ ਹੀ ਖੂਬਸੂਰਤ ਸਜਾਇਆ ਗਿਆ ਲਾਈਟਾਂ ਦੇ ਨਾਲ ਔਰ ਸ਼ਿੰਗਾਰ ਕੀਤਾ ਗਿਆ ਸ਼ਕਰ ਜੀ ਦਾ ਔਰ ਥੋਲੇ ਸ਼ੰਕਰ ਜੀ ਦਾ ਮਾਤਾ ਜੀ ਦਾ ਭਵਨ ਬਹੁਤ ਹੀ ਸੁੰਦਰ ਬਣਾਇਆ ਗਿਆ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀ ਵਜੋਂ ਬੇਨਤੀ ਕਰਦਾ ਵੀ ਜਿੰਨੇ ਤਿੰਨ ਰਾਤੇ ਔਰ ਚੌਕੀਆਂ ਰਹਿੰਦੀਆਂ ਮੰਦਰ 'ਚ ਪਹੁੰਚ ਕੇ ਮਹਾ ਮਈ ਦਾ ਅਸ਼ੀਰਵਾਦ ਪ੍ਰਾਪਤ ਮਹਾ ਮਈ ਸਾਰਿਆਂ ਦੀ ਝੋਲੀਆਂ ਭਰਦੀ ਆ ਔਰ ਮਨੋ ਕਾਮਨਾ ਪੂਰੀਆਂ ਕਰਦੀਆਂ ਹਾਂ ਮੈਂ ਸਾਰੇ ਹੀ ਮੀਡੀਆ ਸਾਥੀ ਔਰ ਜਿੰਨੇ ਮੇਰੇ ਮੈਂਬਰ ਸਭਾਂ ਜੋ ਇਹਦਾ ਮੰਦਿਰ ਦਾ ਜਗਰਾਤਿਆਂ ਦਾ ਪ੍ਰਬੰਧ ਕਰ ਰਹੇ ਹਨਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਅੱਜ ਮੰਦਰ ਦੇ ਵਿੱਚ ਮੇਰ ਸਾਹਿਬ ਆਏ ਸਨ ਉਹ ਉਹ ਮੇਰੇ ਸਾਥ ਦਾ ਵੀ ਮੈਂ ਬਹੁਤ ਬਤਣਾਦਾ ਕਿ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਟ ਕੇ ਮੰਦਿਰ ਵਿੱਚ ਮਹਾਮਾਈ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਔਰ ਮੈਂ ਇਸੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਹੋਵੇ ਕੱਲ ਜੋ ਮੰਦਿਰ ਦੇ ਵਿੱਚ ਸੋਲਰ ਪੈਨਲ ਦਾ ਟੁਹਟਨ ਕੀਤਾ ਗਿਆ ਹੈ ਉਹ ਸ਼੍ਰੀ ਸਾਈਗਲ ਪਰਿਵਾਰ ਵੱਲੋਂ ਸਾਰੇ ਸੋਲਰ ਦੀ ਸੇਵਾ ਨਿਭਾਈ ਗਈ ਹੈ ਮੈਂ ਉਹ ਸਾਈਗਲ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਜਿਨ੍ਹਾਂ ਨੇ ਅੱਜ ਜਗਰਾਤਿਆਂ ਦੀ ਸੇਵਾ ਨਿਭਾਈ ਹੈ ਰੱਦ ਦਾ ਅਪਲਾਈ ਵਾਲੇ ਔਰ ਮੈਂ ਲੇਟ ਵਿਜੇ ਵਿਜੇ ਜੀ ਉਹਨਾਂ ਵੱਲੋਂ ਜਗਰਾਤੇ ਦੀ ਸੇਵਾ ਨਿਭਾਈ ਗਈ ਹੈ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ